ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣਾ ਜਿਹਾ ਪੌਂਚੇ ਦਾ ਡਿਜ਼ਾਈਨ ਬਣਾਉਣ ਲੱਗੀ ਹਾਂ। ਵੀਡੀਓ ਪੂਰੀ ਜ਼ਰੂਰ ਦੇਖਣਾ, ਕਿਉਂਕਿ ਤੁਹਾਨੂੰ ਇੱਕ ਹੀ ਡਿਜ਼ਾਈਨ ਦੇ ਵਿੱਚ ਦੋ ਤਿੰਨ ਹੋਰ ਤਰੀਕੇ ਦੱਸੂੰਗੀ ਕਿ ਕਿਸ ਤਰ੍ਹਾਂ ਆਪਾਂ ਇਸ ਡਿਜ਼ਾਈਨ ਨੂੰ ਹੋਰ ਤਰੀਕੇ ਨਾਲ ਵੀ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਨਾਰਮਲ ਜਿਹੀ ਜਿਹੜੀ ਆਪਾਂ ਨੂੰ ਲੈਸ ਮਿਲ ਜਾਂਦੀ ਹੈ, ਇਹ ਡਾਟਸ ਜੇ ਵਾਲੀ, ਇਹ ਆਪਾਂ ਮੈਂ ਲੈ ਲਈ ਹੈਗੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਗੁੰਮ ਕਰਨ ਲਈ ਨਾਲ ਥ੍ਰੈਡ ਦਿੱਤਾ ਹੁੰਦਾ, ਉਹ ਮੈਂ ਅਲੱਗ ਕਰ ਰਹੀ ਹਾਂ ਔਰ ਜਿਹੜੀ ਬਾਕੀ ਲੈਸ ਹੈਗੀ ਹੈ ਜੀ, ਉਹਨੂੰ ਮੈਂ ਅਲੱਗ ਕਰ ਰਹੀ ਹਾਂ। ਜਿਹੜਾ ਆਪਣੇ ਕੋਲ ਥ੍ਰੈਡ ਹੈ ਜੀ, ਉਹਨੂੰ ਸਿੱਟਣਾ ਨਹੀਂ ਹੈ। ਜਿਹੜਾ ਜੁਆਇੰਟ ਆਪਾਂ ਨੂੰ ਗੁੰਮ ਕਰਨ ਲਈ ਪੱਟੀ ਜਿਹੀ ਦਿੱਤੀ ਹੁੰਦੀ ਹੈ, ਉਹ ਵੀ ਰੱਖਣੀ ਹੈ ਅਸੀਂ, ਉਹ ਵੀ ਯੂਜ਼ ਕਰਨੀ ਹੈ। ਔਰ ਇਹ ਵਾਲਾ ਜਿਹੜਾ ਹੈਗਾ, ਹੁਣ ਇਸ ਲੇਸ ਤੋਂ ਅਸੀਂ ਡਿਜ਼ਾਈਨ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਜੀ 18 18 ਜਿਹੜੀ ਮੈਂ ਕਾਊਂਟ ਕੀਤੀਆਂ ਸੀਗੀਆਂ, ਇਹ ਵਾਲੇ ਡਾਟਸ ਦੀਆਂ ਪੱਟੀਆਂ ਜਿਹੀਆਂ ਕੱਟ ਲਈਆਂ ਹੈਗੀਆਂ। ਤੁਸੀਂ ਇੰਚੀ ਟੇਪ ਨਾਲ ਨਾਪ ਕੇ ਵੀ ਇਹਨਾਂ ਨੂੰ ਕੱਟ ਸਕਦੇ ਆ ਕਿ ਕਿੰਨੇ ਕਿੰਨੇ ਇੰਚਸ ਦੀ ਤੁਹਾਨੂੰ ਲੋੜ ਪਏਗੀ। ਉਸ ਤੋਂ ਬਾਅਦ ਆਪਾਂ ਇੱਕ ਡ੍ਰੌਪ ਸ਼ੇਪ ਦਾ ਡਿਜ਼ਾਈਨ ਜਿਹਾ ਰੈਡੀ ਕਰਨਾ। ਮੈਂ ਜਿਹੜਾ ਪੌਂਚਾ ਹੈਗਾ ਜੀ ਮੇਰਾ, ਉਹ 2.5 ਇੰਚ ਚੌੜਾ ਔਰ ਮੈਂ 2.5 2.5 ਇੰਚ ਤੇ ਹੀ ਜਿਹੜੇ ਇਹ ਵਾਲੇ ਨਿਸ਼ਾਨ ਲਗਾ ਰਹੀ ਹਾਂ। ਇੱਕ ਸੈਂਟਰ 'ਚ ਲਗਾਉਣਾ ਔਰ ਦੋਨੋਂ ਸਾਈਡ 2.5 2.5 ਇੰਚ ਦੇ ਨਿਸ਼ਾਨ ਲਗਾਉਣੇ ਆ। ਜਿਹੜਾ ਮੈਂ ਉੱਪਰ ਧਾਗਾ ਯੂਜ਼ ਕਰ ਰਹੀ ਹਾਂ ਜੀ, ਉਹ ਦੋ ਰੀਲਾਂ ਦਾ ਹੈਗਾ। ਦੋ ਰੀਲਾਂ ਕੰਟਰਾਸਟ ਕਲਰ 'ਚ ਮੈਰੂਨ ਕਲਰ ਦੀਆਂ ਮੈਂ ਲਈਆਂ ਹੋਈਆਂ। ਨਾਰਮਲ ਆਪਾਂ ਜਿਹੜੀਆਂ ਰੀਲਾਂ ਨਾਲ ਸਿਲਾਈ ਕਰਦੇ ਉਹੀ ਰੀਲਾਂ ਨੇ। ਉਸ ਤੋਂ ਇਲਾਵਾ ਹੁਣ ਦੇਖੋ, ਆਪਾਂ ਡ੍ਰੌਪ ਸ਼ੇਪ ਦੇ ਵਿੱਚ ਇਸੇ ਲੇਸ ਨੂੰ ਘੁਮਾ ਲੈਣਾ, ਕਿਉਂਕਿ ਇਹ ਲੇਸ ਆਰਾਮ ਨਾਲ ਘੁੰਮ ਜਾਂਦੀ ਹੈ। ਇਸ ਕਰਕੇ ਮੈਂ ਇਸ ਲੇਸ ਨੂੰ ਇਹ ਡਿਜ਼ਾਈਨ ਵਾਸਤੇ ਯੂਜ਼ ਕਰ ਰਹੀ ਹਾਂ। ਘੁਮਾਉਂਦੇ ਹੋਏ ਆਪਾਂ ਡ੍ਰੌਪ ਜਿਹੇ ਦੀ ਸ਼ੇਪ ਬਣਾਉਣੀ ਹੈ ਤੇ ਜਿਸ ਤਰ੍ਹਾਂ ਮੈਂ ਲਗਾ ਰਹੀ, ਉਸੇ ਤਰ੍ਹਾਂ ਲਗਾ ਸਕਦੇ ਹਾਂ। ਅਗਰ ਤੁਹਾਨੂੰ ਲਗਾਉਣ 'ਚ ਮੁਸ਼ਕਿਲ ਲੱਗ ਰਹੀ ਹੈ ਤੇ ਤੁਸੀਂ ਪਹਿਲਾਂ ਇਹਨੂੰ ਡਰਾ ਕਰ ਲਓ। ਡਰਾ ਕਰਕੇ ਉਹਦੇ ਉੱਪਰ ਉੱਪਰ ਲੇਸ ਘੁਮਾ ਦਿਓ, ਤੁਹਾਨੂੰ ਬਹੁਤ ਈਜ਼ੀ ਲੱਗੇਗਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਸਿਲਾਈਆਂ ਲਗਾ ਲੈਣੀਆਂ। ਸਿਲਾਈਆਂ ਨਾ ਵੀ ਲਗਾਓ, ਇਹੀ ਮੇਰੀ ਇੱਕ ਟ੍ਰਿਕ ਹੈ। ਮੈਂ ਤੁਹਾਨੂੰ ਐਂਡ 'ਚ ਦਿਖਾਉਂਗੀ ਕਿ ਬਿਨਾਂ ਸਿਲਾਈਆਂ ਲਗਾਏ ਇਹ ਪੌਂਚਾ ਕਿੱਦਾਂ ਲੱਗ ਰਿਹਾ। ਲੇਕਿਨ ਸਿਲਾਈਆਂ ਲਗਾਉਣ ਨਾਲ ਇਹ ਹੁੰਦਾ ਕਿ ਸਾਡਾ ਪੌਂਚਾ ਅਸੀਂ, ਕਿਉਂਕਿ ਇਹਦੇ ਵਿੱਚ ਬੁਕਰਮ ਪਾਈ ਹੁੰਦੀ ਹੈ, ਧੋਣ ਤੋਂ ਬਾਅਦ ਜਾਂ ਜੋ ਵੀ ਹੈ, ਸਾਡੇ ਪੌਂਚੇ ਦਾ ਮੇਨ ਮਕਸਦ ਹੁੰਦਾ ਕਿ ਉਹਦੇ ਉੱਤੇ ਵੱਧ ਤੋਂ ਵੱਧ ਸਿਲਾਈਆਂ ਲੱਗਣ ਤਾਂ ਕਿ ਉਹ ਡਿਜ਼ਾਈਨ ਵੀ ਬਣ ਜਾਏ, ਲੇਕਿਨ ਸਾਡਾ ਜਿਹੜਾ ਪੌਂਚਾ ਹੈਗਾ ਉਹ ਸਿਲਾਈਆਂ ਨਾਲ ਹੀ ਰੈਡੀ ਹੁੰਦਾ। ਅਸੀਂ ਸਿਲਾਈ ਲਗਾ ਕੇ ਆਪਣੀ ਜਿਹੜੀ ਬੁਕਰਮ ਤੇ ਕੱਪੜੇ ਨੂੰ ਵੀ ਬਿਲਕੁਲ ਸੇਫ ਕਰ ਲਈਏ। ਉਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਜਿਹੜੇ ਡ੍ਰੌਪਸ, ਜਿਹੜੇ ਜਿਹੜੇ ਆਪਾਂ ਨਿਸ਼ਾਨ ਲਗਾਏ ਆ, ਉਹਦੇ ਤੇ ਬਣਾਉਂਦੇ ਜਾਣਾ ਔਰ ਇਸੇ ਤਰ੍ਹਾਂ ਬਿਲਕੁਲ ਸੇਮ ਆਪਾਂ ਅੰਦਰ ਸਿਲਾਈਆਂ ਲਗਾ ਕੇ ਇਹ ਡਿਜ਼ਾਈਨ ਜਿਹਾ ਵੀ ਇੱਕ ਕ੍ਰੀਏਟ ਹੋ ਜਾਏਗਾ। ਬਹੁਤ ਸੋਹਣਾ ਲੱਗ ਰਿਹਾ ਔਰ ਆਪਣਾ ਇੱਕ ਸਿਕਿਉਰ ਵੀ ਹੋ ਜਾਏਗਾ ਪੌਂਚਾ। ਇਹ ਵਾਲਾ ਸਾਰਾ ਪੌਂਚਾ ਜੀ ਆਪਾਂ ਇਸੇ ਤਰ੍ਹਾਂ ਰੈਡੀ ਕਰ ਲੈਣਾ। ਮੈਂ ਇੱਕ ਜਿਹੜੀ ਵਿੱਚੋਂ ਭੁੱਲ ਗਈ ਸੀਗੀ ਸਿਲਾਈਆਂ ਲਗਾਉਣਾ, ਉਹ ਮੈਂ ਦੁਬਾਰਾ ਲਗਾ ਰਹੀ ਹਾਂ। ਤੇ ਇਸੇ ਤਰ੍ਹਾਂ ਲਗਾ ਕੇ ਆਪਾਂ ਇਹ ਵਾਲੀ ਚੀਜ਼ ਤਾਂ ਰੈਡੀ ਕਰ ਲਈ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈਗਾ ਜੀ ਕਿ ਜਿਸ ਤਰ੍ਹਾਂ ਇਹ ਪੌਂਚਾ ਅਗਰ ਤੁਸੀਂ ਇੰਨਾ ਹੀ ਰੱਖਣਾ ਤੇ ਇਸੇ ਤਰ੍ਹਾਂ ਰੱਖ ਸਕਦੇ ਹੋ, ਸਮਝੋ ਤੁਹਾਡਾ ਪੌਂਚਾ ਰੈਡੀ ਹੋ ਗਿਆ, ਨੰਬਰ 1 ਹੋ ਗਿਆ। ਉਸ ਤੋਂ ਬਾਅਦ ਅਗਰ ਨਹੀਂ ਤਾਂ ਆਪਾਂ ਜਿਹੜੀ ਪੱਟੀ ਉਤਾਰੀ ਸੀ, ਇਹਦੇ ਨਾਲ ਕੀ ਹੁੰਦਾ, ਇੱਕ ਫਿਨਿਸ਼ਿੰਗ ਜਿਹੀ ਆ ਜਾਂਦੀ ਹੈ ਨੀਚੇ। ਆਪਾਂ ਇਸੇ ਜਿਹੜੀ ਲੇਸ ਦਾ ਟੁਕੜਾ ਉਤਾਰਿਆ ਸੀ, ਉਹਨੂੰ ਨੀਚੇ ਲਗਾ ਲੈਣਾ। ਤੁਸੀਂ ਦੇਖਣਾ ਇੱਕਦਮ ਪੌਂਚਾ ਇੱਕਦਮ ਲੱਗੇਗਾ ਕਿ ਪਤਾ ਹੀ ਨਹੀਂ ਚੱਲੇਗਾ ਕਿ ਕਿੱਥੋਂ ਸਿਲਾਈ ਗਈ, ਕਿੱਥੇ ਨਹੀਂ ਗਈ। ਬਹੁਤ ਸੋਹਣੀ ਫਿਨਿਸ਼ਿੰਗ ਨਾਲ ਪੌਂਚਾ ਰੈਡੀ ਹੋ ਜਾਏਗਾ।
ਇੱਥੋਂ ਤੱਕ ਅਗਰ ਪੌਂਚਾ ਰੈਡੀ ਕਰ ਲਿਆ ਤਾਂ ਸਮਝੋ ਤੁਹਾਡਾ ਪੌਂਚਾ ਰੈਡੀ ਹੋ ਗਿਆ। ਲੇਕਿਨ ਮੈਂ ਇਹਦੇ ਵਿੱਚ ਇੱਕ ਹੋਰ ਡਿਜ਼ਾਈਨ ਐਡ ਕਰ ਰਹੀ ਹਾਂ। ਤੁਸੀਂ ਕਰਨਾ ਕਰ ਸਕਦੇ ਆ, ਨਹੀਂ ਕਰਨਾ ਤਾਂ ਵੀ ਕੋਈ ਪ੍ਰੋਬਲਮ ਨਹੀਂ। ਹੁਣ ਦੇਖੋ, ਮੈਂ ਜਿਹੜੇ ਆਪਾਂ ਲੇਸ ਲਈ ਸੀ, ਉਹਦੇ ਬਿਲਕੁਲ ਛੋਟੇ ਛੋਟੇ ਡਾਟਸ ਜੇ ਹੈਗੇ ਆ, ਮੈਂ ਉਹ ਕੱਟ ਕਰ ਰਹੀ ਹਾਂ। ਉਹ ਕੱਟ ਕਰਕੇ ਮੈਂ ਹੁਣ ਇਹਨਾਂ ਨੂੰ ਇੱਕ ਇੱਕ ਡਾਟਸ ਨੂੰ ਫਿਰ ਤੋਂ ਦੁਬਾਰਾ ਉਸੇ ਧਾਗੇ ਨਾਲ ਹੀ, ਸੇਮ ਨਾਲ ਲਗਾ ਰਹੀ ਹਾਂ। ਅਗਰ ਤੁਸੀਂ ਇਹ ਲਗਾਣੀ ਹੈ ਤਾਂ ਜਿਹੜੀ ਆਪਾਂ ਨੀਚੇ ਲੇਸ ਲਗਾਈ, ਉਸ ਤੋਂ ਪਹਿਲਾਂ ਲਗਾ ਸਕਦੇ ਹੋ, ਲੇਕਿਨ ਮੈਂ ਤੁਹਾਨੂੰ ਡਿਜ਼ਾਈਨ ਦਿਖਾਣਾ ਸੀ, ਇਸ ਕਰਕੇ ਉਹ ਲੇਸ ਮੈਂ ਪਹਿਲਾਂ ਲਗਾ ਰਹੀ ਹੈ ਔਰ ਇਹ ਵਾਲੇ ਹੁਣ ਜਿਹੜੀ ਚੀਜ਼ ਹੈ ਮੈਂ ਹੁਣ ਕਰ ਰਹੀ ਹਾਂ। ਲੇਕਿਨ ਇਹਦਾ ਮਤਲਬ ਇਹ ਹੁੰਦਾ ਕਿ ਸਾਡਾ ਜਿਹੜਾ ਪੌਂਚਾ ਇੱਥੋਂ ਖਾਲੀ ਜਿਹਾ ਲੱਗ ਰਿਹਾ ਸੀ, ਇੱਥੇ ਕੋਈ ਸਿਲਾਈ ਨਹੀਂ ਸੀ, ਸਾਡੀ ਸਿਲਾਈ ਵੀ ਐਡ ਹੋ ਗਈ ਔਰ ਸਾਡਾ ਡਿਜ਼ਾਈਨ ਵੀ ਥੋੜਾ ਹੋਰ ਐਨਹਾਂਸ ਹੋ ਗਿਆ। ਉਸ ਤੋਂ ਬਾਅਦ ਹੁਣ ਆਪਾਂ ਇਹ ਚੀਜ਼ ਬਿਲਕੁਲ ਕਰ ਲਈ ਤਾਂ ਸਮਝੋ ਸਾਡਾ ਪੌਂਚਾ ਰੈਡੀ ਹੋ ਗਿਆ। ਮੈਂ ਤੁਹਾਨੂੰ ਐਂਡ ਦੇ ਵਿੱਚ ਹੋਰ ਇੱਕ ਪੌਂਚਾ ਦਿਖਾਉਂਗੀ, ਜਿਹਦੇ ਵਿੱਚ ਮੈਂ ਸਰਕਲ ਦੇ ਜਿਹੜੇ ਆਪਾਂ ਡ੍ਰੌਪਸ ਜੇ ਬਣਾਏ ਆ, ਉਹਦੇ ਵਿੱਚ ਸਿਲਾਈਆਂ ਨਹੀਂ ਲਗਾਈਆਂ। ਤੁਸੀਂ ਦੇਖਣਾ ਕਿ ਉਹ ਲੁੱਕ ਤੁਹਾਨੂੰ ਪੌਂਚੇ ਦੀ ਕਿੱਦਾਂ ਲੱਗੇਗੀ। ਅਗਰ ਤੁਸੀਂ ਉਹ ਲੁੱਕ ਦੇ ਨਾਲ ਪੌਂਚਾ ਰੈਡੀ ਕਰਨਾ ਤਾਂ ਤੁਸੀਂ ਉਹਦੇ ਨਾਲ ਵੀ ਰੈਡੀ ਕਰ ਸਕਦੇ ਹੋ। ਇਹ ਵਾਲਾ ਉਹ ਚੀਜ਼ ਹੈਗੀ ਹੈ ਕਿ ਜਿਹਦੇ ਵਿੱਚ ਮੈਂ ਸਿਲਾਈਆਂ ਨਹੀਂ ਲਗਾਈਆਂ। ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ? ਅਗਰ ਥੋੜਾ ਜਿਹਾ ਵੀ ਪਸੰਦ ਆਇਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲੈਣਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। Thank you so much for watching this video.